ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਕਰਮ ਵਾਲੇ ਨੇ ਵੱਛੀ ਦੇਤੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਬਾਈ ਠੀਕ ਹੈ ਜੀ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਚੱਲੀ ਜਾਂਦਾ ਜੀ ਪੂਰਾ।
ਨਾਮ ਤੇ ਆਪਣਾ ਬਾਈ ਐਡਰੈਸ ਬੋਲ ਦਿਓ।
ਨੇਮ ਡੋਗਰਾ ਜੀ। ਤੇ ਪਿੰਡ ਭਗਤਪੁਰਾ ਮੌੜ ਜੀ।
ਠੀਕ ਆ।
ਹਾਂ।
ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ, ਨੇੜੇ ਸਹਿਣਾ ਰਹਿ ਗਿਆ ਜੀ। ਪੱਖੋ ਕੈਂਚੀ ਨੇੜੇ।
ਪੱਖੋ ਕੈਂਚੀਆਂ ਵੀ ਨੇੜੇ ਹੀ ਆ, ਸਹਿਣਾ ਵੀ ਨੇੜੇ ਹੀ ਆ। ਜੇ ਉਧਰੋਂ ਬਾਜੇਖਾਨੇ ਤੋਂ ਆਈਏ ਬਾਈ, ਭਦੌੜ ਵੀ ਨੇੜੇ ਹੀ ਆ।
ਹਾਂਜੀ, ਭਦੌੜ ਵੀ ਨੇੜੇ।
ਮੋਬਾਈਲ ਨੰਬਰ ਬੋਲ ਦਿਓ।
7814609280।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਅੱਜ ਤੀਜਾ ਦਿਨ ਸੂਈ ਨੂੰ ਆ ਜੀ।
ਤੀਜਾ ਦਿਨ ਆ ਸੂਈ ਨੂੰ। ਬੱਚਾ ਬਾਈ ਕੀ ਦੇਤਾ?
ਮਗਰ ਵੱਛੀ ਆ ਜੀ।
ਬੱਚਾ ਆ ਗਿਆ ਵੱਛੀ ਬਾਈ, ਵੱਛੀ ਕਰਮ ਵਾਲੇ ਨੇ ਬਹੁਤ ਕੁਆਲਿਟੀ ਦਿੱਤੀ ਆ, ਹਨਾ?
ਹਾਂਜੀ।
ਬੱਚੇ ਦੀ ਕੁਆਲਿਟੀ ਬਾਈ ਚੈੱਕ ਕਰੋ, ਬੱਚਾ ਬਹੁਤ ਚੰਗਾ ਪਾਇਆ ਹੈਗਾ। ਤੇ ਬਾਈ ਕਿੰਨਾ ਦੁੱਧ ਲੈ ਲਈ ਕਹਿ ਦਈਏ ਜਾਂ ਬੋਲਾ ਕਹਿ ਦਈਏ ਹਾਜ਼ਰਾਂ ਦੇ ਥੱਲੇ?
ਹੁਣ ਹਾਜ਼ਰ 16 ਲੀਟਰ ਮਾਰ ਮਾਈ, ਲੀਟਰ ਮਾਰ ਮਾਈ। ਦੁੱਧ 22 ਕਿਲੋ ਦੇ ਦੂ ਓਟ।
ਠੀਕ ਹੈ ਬਾਈ।
ਹਾਂਜੀ।
ਜੇ ਕੋਈ ਆਪਦੀ ਵੀਰ ਦੋ ਟਾਈਮ ਤਸੱਲੀ ਕਰਨੀ ਚਾਹੁੰਦਾ?
ਮੈਂ ਲੀਟਰ ਮਾਰ ਕੇ ਲੈ ਕੇ ਜਾਵੇ ਜੀ ਆਪਦਾ।
ਠੀਕ ਆ।
ਜਾਂ ਚਾਰ ਟਾਈਮ ਚੋਵੇ ਆਪਦੀ ਇੱਥੇ।
ਬਾਈ ਕਹਿੰਦਾ ਭਾਵੇਂ ਦੋ ਟਾਈਮ ਚੋ ਲਿਓ ਬਾਈ, ਭਾਵੇਂ ਚਾਰ ਟਾਈਮ ਚੋ ਲਿਓ, ਵੀ ਤਸੱਲੀ ਕਰ ਸਕਦੇ।
ਤਸੱਲੀ ਕਰ ਸਕਦੇ ਜੀ। ਝੱਗ ਮਾਰ ਕੇ ਲੈ ਕੇ ਜਾਈ।
ਨਾੜਾਂ ਨੂੜਾਂ ਬਾਈ ਲੇਵੇ ਤੇ ਫੁੱਲ ਚੰਗੀਆਂ ਗੀਆਂ। ਬਾਕੀ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਦੇ। ਲੈ, ਕੱਲਾ ਕੱਲਾ ਥਣ ਪਿਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਪੂਰੇ ਗੈਪ ਤੇ ਲੱਗੇ ਵਾ, ਕੱਲਾ ਕੱਲਾ ਥਣ ਪਿਆ ਗਾ।
ਉਹ ਓਪਰਾ ਕਰਦੀ ਆ, ਕੈਮਰੇ ਡਰਦੀ ਆ।
ਥੋੜਾ ਜਿਹਾ ਡਰਦੀ ਬਾਈ ਜ਼ਰੂਰ ਆ ਮੇਰੇ ਕੈਮਰੇ ਤੋਂ। ਖੋਲ ਦੇ ਬਾਈ ਮਾੜੀ ਜਿਹੀ, ਤੋਰ ਦੇ ਖੋਲ ਕੇ।
ਤੋਰ ਦੇ।
ਕੱਦ ਬਾਈ ਫੁੱਲ ਚੰਗਾ, ਬਰੀਡ ਫੁੱਲ ਚੰਗੀ ਆ, ਸ਼ਾਈਨਿੰਗ ਬਹੁਤ ਆ, ਚਮਕ ਵਾਲੀ ਆ ਕਰਮ ਵਾਲੀ। ਪ੍ਰਿੰਟ ਚੈੱਕ ਕਰ ਸਕਦੇ ਹੋ, ਬੜਾ ਕਮਾਲ ਦਾ। ਬਾਕੀ ਚੰਗੇ ਬੋਲੇ ਤੋਂ ਬਾਈ ਕਹਿੰਦਾ ਸਟਾਰਟ ਆ ਕਰਮ ਵਾਲੀ। ਤੇ ਬਾਈ ਚਵਾਈ ਚਵੂਈ ਕਿਵੇਂ ਲੱਗੀ ਇਹਨੂੰ?
ਵਾਹ ਓਕੇ ਪੂਰੀ, 100 ਨੰਬਰ ਹੀ ਥੱਲੇ।
ਠੀਕ ਆ, ਮਤਲਬ ਕਿ 100 ਚ 100 ਹੀ ਦਿੰਨਾ ਹੈ।
100 ਦੇ 100 ਹੀ ਆ ਜੀ।
ਠੀਕ ਹੈ ਬਾਈ, 100 ਚੋਂ 100 ਹੀ ਆ।
ਹਾਂਜੀ।
ਲੇਵਾ ਚੈੱਕ ਕਰ ਲਓ ਬਾਈ, ਫੀਟਿੰਗ ਵਾਲਾ ਲੇਵਾ, ਬਹੁਤ ਸੋਹਣਾ ਹਵਾਨਾ ਜਿਹਨੂੰ ਆਪਾਂ ਕਹਿ ਦਈਏ, ਫਿਕਸ ਜਿਹਾ ਹਵਾਨਾ ਗਾ, ਕੋਈ ਟੁੱਟ ਮਾਇਆ ਲੇਵਾ ਨਹੀਂ। ਬਾਕੀ ਥਣਾਂ ਦੀ ਕੁਆਲਿਟੀ ਬਹੁਤ ਚੰਗੀ ਆ ਬਾਈ, ਹਨਾ?
ਪੂਰੀ ਓਕੇ ਜੀ।
ਇੱਕੋ ਜਿਹੀ ਕੁਆਲਿਟੀ ਆ ਬਾਈ, ਬਹੁਤ ਇੱਕ ਐ ਲਾ ਲਓ ਵੀ ਨੰਬਰ 1 ਕੁਆਲਿਟੀ, ਇੱਕੋ ਜਿਹਾ ਥਣ ਲੱਗਿਆ ਵਾ ਕਰਮ ਵਾਲੇ ਨੂੰ ਚਾਰੇ। ਮੇਨ ਗੱਲ ਨਾ ਬਾਈ, ਬੱਚਾ ਆ ਗਿਆ ਤੇ ਮਗਰ ਵੱਛੀ। ਤੇ ਰੇਟ ਬਾਈ ਕੀ ਰਹੂਗਾ ਇਹਦਾ ਫਿਰ?
ਰੇਟ ਦਾ 75,000 ਜੀ।
75,000?
ਹਾਂਜੀ।
75,000 ਚੋਂ ਬਾਈ ਐ ਮੰਨ ਲਓ ਤੁਹਾਨੂੰ ਦੋ ਮਿਲਣਗੀਆਂ ਕਿ ਨਹੀਂ ਬਾਈ?
ਹਾਂ, ਦੋ ਮਿਲਣਗੀਆਂ ਜੀ।
75,000 ਚ ਤੁਹਾਨੂੰ ਦੋ ਮਿਲਣਗੀਆਂ। ਜਿਹੜਾ ਮਤਲਬ ਕਿ ਬੱਚਾ ਆਇਆਗਾ ਉਹ ਵੱਛੀ ਆਈ ਆ, ਵੱਛੀ ਵੀ ਬਹੁਤ ਕੁਆਲਿਟੀ ਦਿੱਤੀ ਆ ਕਰਮ ਵਾਲੀ ਨੇ। ਤੇ ਧਾਰਾਂ ਮਾਰੋਗੇ ਬਾਈ?
ਹਾਂ, ਮਾਰਾਂਗੇ ਧਾਰਾਂ।
ਮਾਰ ਦਿਓ ਬਾਈ ਫਿਰ।
ਲੈ ਬਾਈ, ਠੰਡੀ ਸੀਲ ਚੈੱਕ ਕਰੋ, ਕਰਮ ਵਾਲੀ ਫੁੱਲ ਆ। ਠੰਡੀ ਸੀਲ ਬਹੁਤ ਆ ਬਾਈ, ਹਨਾ?
ਪੂਰੀ ਪੂਰੀ।
ਜਿਵੇਂ ਮਰਜ਼ੀ ਹੱਥ ਲਾਈ ਚਲੋ ਬਾਈ, ਕੋਈ ਚੱਕਰ ਹੀ ਨਹੀਂ। ਤੇ ਆਪਾਂ ਚਵਾਈ ਚੈੱਕ ਕਰਾਉਣੇ ਆ। ਮੈਂ ਕਹਿਣਾ ਬਾਈ ਚਵਾਈ ਵੀ ਬੜੀ ਚੰਗੀ ਆ ਯਾਰ, ਹਨਾ?
ਪੂਰੀ ਓਕੇ ਜੀ।
ਮੋਟੀ ਮੋਟੀ ਚਵਾਈ ਆ, ਗੰਨੇ ਵਾਂਗੂ ਨਿਬੜਦੀ ਹੈਗੀ ਇੱਕ ਤਰ੍ਹਾਂ ਦੀ।
ਥੱਲੇ ਰੂਹ ਖੁਸ਼ ਕਰਦੀ ਹੈ ਜੀ।
ਮੈਂ ਕਹਿਣਾ ਜਿਹੜਾ ਬਹਿ ਗਿਆ ਉੱਠਦਾ ਨਹੀਂ, ਹਨਾ?
ਨਹੀਂ ਉੱਠਦਾ ਜੀ, ਜਮਾਂ ਨਹੀਂ ਉੱਠਦਾ ਜੀ।
ਸਹੀ ਗੱਲ ਆ ਬਾਈ। ਲੈ ਚਵਾਈ ਚੈੱਕ ਕਰੋ। ਬਾਕੀ
ਨਾ ਕੋਈ ਭੂਰ ਨਾ ਛਰਲਾ, ਐਨ ਕੱਲੀ ਕੱਲੀ ਚਵਾਈ ਲੱਗਿਆ, ਮੋਟਾ
ਮੋਟੀ ਮੋਟੀ ਚਵਾਈ ਆ, ਇੱਕ ਤਰ੍ਹਾਂ ਦੀ ਆਪਾਂ ਕਹਿ ਦਈਏ ਇੱਕ ਦੀ ਮੋਟਰ ਨਹੀਂ ਜਿਵੇਂ ਚੱਲਦੀ ਹੁੰਦੀ, ਉਹੀ ਕੰਮ ਆ ਨਾ ਜਮਾ।
ਹਾਂ।
ਕਿਆ ਬਾਤ ਆ ਯਾਰ।
ਦੇਖੋ।
ਬਾਕੀ ਨਾੜਾਂ ਬਾਈ ਚੈੱਕ ਕਰੋ ਯਾਰ, ਬੜੀਆਂ ਕਮਾਲ ਦੀਆਂ ਹਵਾਨੇ ਤੇ ਬਹੁਤ ਸੋਹਣੀਆਂ ਨਾੜਾਂ ਲੱਗੀਆਂ ਹੋਈਆਂ। ਬਾਕੀ ਦੁੱਧ ਚੈੱਕ ਕਰ ਲਓ, ਹਜੇ ਧਾਰਾਂ ਥੋੜੀਆਂ ਹੀ ਮਾਰੀਆਂ ਬਾਈ ਨੇ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲੋ ਕਿੰਨਾ ਦੁੱਧ ਕਰ ਗਿਆ ਕਿ ਨਹੀਂ ਬਾਈ?
ਹਾਂਜੀ।
ਲੈ ਚੈੱਕ ਕਰੋ ਬਾਈ ਕੁਆਲਿਟੀ, ਨੰਬਰ 1 ਕੁਆਲਿਟੀ ਆ ਥਣਾਂ ਦੀ, ਸਾਊ ਸੀਲ ਵੀ ਫੁੱਲ ਆ ਗਈ। ਬਾਕੀ ਪਸਮਾ ਬਹੁਤ ਚੰਗਾ ਯਾਰ, ਹਨਾ?
ਪਸਮਾ ਪੂਰਾ ਐਂ ਡੰਡਿਆਂ ਵਾਂਗੂ ਮਾਰਦੀ।
ਡੰਡੇ ਵਾਂਗੂ, ਸਹੀ ਗੱਲ ਆ ਬਾਈ। ਨਾੜਾਂ ਚੈੱਕ ਕਰੋ ਬਾਈ, ਬਰੀਕੀ ਚੱਲੇ ਵੇ ਤੇ ਖੋਲ ਦੇ ਬਾਈ, ਬਸ ਕੋਈ ਗੱਲ ਨਹੀਂ ਨਿਆਣਾ। ਤੇ ਮੁੱਲ ਬਾਈ ਨੇ ਬਾਈ ਇਹਦਾ ਕਰਿਆ 75,000, ਹੋ ਜੂ ਥੋੜਾ ਘਣਾ ਮਾਣ ਤਾਣ ਹੈਗਾ ਇਹਦਾ ਬਾਈ।
ਮਾਣ ਤਾਣ ਕਰ ਦਾਂਗੇ।
ਠੀਕ ਹੈ ਬਾਈ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।